ਆਸਟ੍ਰੇਲੀਆ ਵਿੱਚ 5 ਭਾਰਤੀਆਂ ਨੂੰ ਮਾਰਨ ਵਾਲਾ ਹੋਇਆ ਬਰੀ। ਹੋਟਲ ਦੇ ਬਾਹਰ ਬੈਠੇ ਲੋਕਾਂ ਤੇ ਚਾੜ੍ਹ ਦਿੱਤੀ ਸੀ ਗੱਡੀ। ਅਦਾਲਤ ਨੇ ਸਬੂਤਾਂ ਦੀ ਘਾਟ ਕਾਰਨ ਮੁਕੱਦਮਾ ਕੀਤਾ ਰੱਦ। ਆਸਟ੍ਰੇਲੀਆ ਵਿੱਚ ਦੋ ਭਾਰਤੀ ਪਰਿਵਾਰਾਂ ਦੇ 5 ਮੈਂਬਰਾਂ ਦੀ ਮੌਤ ਦੇ ਜ਼ਿੰਮੇਵਾਰ ਡਰਾਈਵਰ ਨੂੰ ਅਦਾਲਤ ਨੇ ਬਰੀ ਕਰ ਦਿੱਤਾ ਹੈ। ਨਵੰਬਰ 2023 ਵਿੱਚ ਵਾਪਰੇ ਹਾਦਸੇ ਦੌਰਾਨ 67 ਸਾਲ ਦੇ ਵਿਲੀਅਮ ਸਵੇਲ ਨੇ ਇੱਕ ਹੋਟਲ ਦੇ ਬਾਹਰ ਬਣੇ ਬੀਅਰ ਗਾਰਡਨ ਵਿੱਚ ਬੈਠੇ ਲੋਕਾਂ ਉੱਤੇ ਗੱਡੀ ਚਾੜ੍ਹ ਦਿੱਤੀ ਸੀ, ਜਿਸ ਦੇ ਸਿੱਟੇ ਵਜੋਂ 38 ਸਾਲ ਦੇ ਵਿਵੇਕ ਭਾਟੀਆ, ਉਹਨਾਂ ਦੇ 11 ਸਾਲਾ ਬੇਟੇ ਵਿਹਾਨ, ਪ੍ਰਤਿਭਾ ਸ਼ਰਮਾ, ਜਤਿਨ ਚੁੱਗ ਅਤੇ 8 ਸਾਲਾ ਅਨਵੀ ਦੀ ਮੌਤ ਹੋ ਗਈ। ਅਦਾਲਤੀ ਫੈਸਲੇ ਮਗਰੋਂ ਮੀਡੀਆ ਨਾਲ ਗੱਲਬਾਤ ਕਰਦਿਆਂ ਪੀੜਤ ਪਰਿਵਾਰਾਂ ਨੇ ਕਿਹਾ ਕਿ ਉਹਨਾਂ ਨੂੰ ਇਨਸਾਫ ਚਾਹੀਦਾ ਹੈ ਅਤੇ ਦੋਸ਼ੀ ਡਰਾਈਵਰ ਵਿਰੁੱਧ ਸਾਰੇ ਦੋਸ਼ ਰੱਦ ਕਰਨ ਦਾ ਫੈਸਲਾ ਆਸਟ੍ਰੇਲੀਆ ਦੀ ਨਿਆਂ ਪ੍ਰਣਾਲੀ ਤੇ ਸਵਾਲ ਖੜ੍ਹੇ ਕਰਦਾ ਹੈ। ਉਧਰ ਸਰਕਾਰੀ ਵਕੀਲ ਨੇ ਕਿਹਾ ਕਿ ਫੈਸਲੇ ਨੂੰ ਉੱਚ ਅਦਾਲਤ ਵਿੱਚ ਚੁਣੌਤੀ ਦੇਣ ਬਾਰੇ ਵਿਚਾਰ ਕੀਤਾ ਜਾ ਰਿਹਾ ਹੈ। ਹਾਦਸੇ ਦੌਰਾਨ ਜਾਨ ਗਵਾਉਣ ਵਾਲੇ ਵਿਵੇਕ ਭਾਟੀਆ ਦੇ ਪਿਤਾ ਅਸ਼ੋਕ ਭਾਟੀਆ ਨੇ ਕਿਹਾ ਕਿ ਉਹ ਬੇਹੱਦ ਮਾਯੂਸ ਨੇ, ਕਿਉਂਕਿ ਅਦਾਲਤ ਨੇ 5 ਜ਼ਿੰਦਗੀਆਂ ਦੀ ਕੋਈ ਕਦਰ ਨਾ ਪਾਈ। ਦੂਜੇ ਪਰਿਵਾਰ ਦੇ ਮੈਂਬਰ ਰੁਪਿੰਦਰ ਸਿੰਘ ਨੇ ਕਿਹਾ ਕਿ ਉਹ ਪਿਛਲੇ 10 ਮਹੀਨੇ ਤੋਂ ਇਨਸਾਫ ਮਿਲਣ ਦੀ ਉਡੀਕ ਕਰ ਰਹੇ ਸਨ, ਪਰ ਅੱਜ ਫੈਸਲਾ ਸੁਣ ਕੇ ਮਨ ਵਿੱਚ ਗੁੱਸਾ ਆ ਗਿਆ। ਇਸੇ ਦੌਰਾਨ ਵਿਲੀਅਮ ਸਵੇਲ ਦੇ ਵਕੀਲ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਦਾ ਮੁਵੱਕਲ ਹਾਦਸੇ ਤੋਂ 10 ਮਹੀਨੇ ਬਾਅਦ ਵੀ ਸਦਮੇ ਵਿੱਚ ਹੈ ਅਤੇ ਇਸ ਤੋਂ ਜ਼ਿਆਦਾ ਹੋਰ ਕੁਝ ਬਿਆਨ ਨਹੀਂ ਕੀਤਾ ਜਾ ਸਕਦਾ। ਅਦਾਲਤੀ ਫੈਸਲੇ ਮਗਰੋਂ ਸੋਸ਼ਲ ਮੀਡੀਆ ਤੇ ਟਿੱਪਣੀਆਂ ਦਾ ਦੌਰ ਵੀ ਜਾਰੀ ਹੈ ਅਤੇ ਜ਼ਿਆਦਾਤਰ ਲੋਕ ਨਿਆਂ ਪ੍ਰਣਾਲੀ ਤੇ ਸਵਾਲ ਉਠਾ ਰਹੇ ਨੇ। ਇੱਥੇ ਦੱਸਣਾ ਬਣਦਾ ਹੈ ਕਿ ਮੈਜਿਸਟ੍ਰੇਟ ਗਿਲੋਮ ਬੈਲਨ ਨੇ ਇਹ ਕਹਿੰਦਿਆਂ ਸਵੇਲ ਨੂੰ ਬਰੀ ਕਰ ਦਿੱਤਾ ਕਿ ਮੁਲਜ਼ਮ ਸ਼ੂਗਰ ਦੀ ਇੱਕ ਗੰਭੀਰ ਕਿਸਮ ਤੋਂ ਪੀੜਤ ਹੈ ਅਤੇ ਹਾਦਸੇ ਵਾਲੇ ਦਿਨ ਉਸ ਨੂੰ ਦੌਰਾ ਪਿਆ। ਇਸ ਤੋਂ ਇਲਾਵਾ ਅਦਾਲਤ ਨੇ ਸਬੂਤਾਂ ਦੀ ਘਾਟ ਦਾ ਹਵਾਲਾ ਵੀ ਦਿੱਤਾ। ਦੱਸ ਦਈਏ ਕਿ ਪ੍ਰਤਿਭਾ ਸ਼ਰਮਾ ਆਪਣੇ ਪਤੀ ਨਾਲ ਆਸਟ੍ਰੇਲੀਆ ਦੇ ਪੁਆਇੰਟ ਕੁੱਕ ਵਿਖੇ ਰਹਿ ਰਹੀ ਸੀ ਅਤੇ ਛੁੱਟੀਆਂ ਮਨਾਉਣ ਡੇਲਸਫਰਡ ਕਸਬੇ ਵਿੱਚ ਆਈ। ਪ੍ਰਤਿਭਾ ਸ਼ਰਮਾ ਨੇ ਪਿਛਲੇ ਸਮੇਂ ਦੌਰਾਨ ਸੂਬਾਈ ਚੋਣਾਂ ਅਤੇ ਸਿਟੀ ਕੌਂਸਲ ਚੋਣਾਂ ਵੀ ਲੜੀਆਂ। ਦੂਜੇ ਪਾਸੇ ਟਾਰਨੇਟ ਵਿਖੇ ਰਹਿ ਰਿਹਾ 38 ਸਾਲਾ ਵਿਵੇਕ ਭਾਟੀਆ ਵੀ ਆਪਣੇ ਪਰਿਵਾਰ ਨਾਲ ਛੁੱਟੀਆਂ ਮਨਾਉਣ ਆਇਆ ਹੋਇਆ ਸੀ। ਹਾਦਸੇ ਦੌਰਾਨ ਵਿਵੇਕ ਭਾਟੀਆ ਦੀ ਪਤਨੀ ਰੁਚੀ ਅਤੇ 6 ਸਾਲ ਦਾ ਬੇਟਾ ਅਬੀਰ ਗੰਭੀਰ ਜ਼ਖਮੀ ਹੋ ਗਏ ਸਨ, ਜਦਕਿ 11 ਮਹੀਨੇ ਦਾ ਇੱਕ ਬੱਚਾ ਚਮਤਕਾਰੀ ਤਰੀਕੇ ਨਾਲ ਬਚ ਗਿਆ। ਮੁਕੱਦਮੇ ਦੀ ਸੁਣਵਾਈ ਦੌਰਾਨ ਡਾਇਬਟੀਜ਼ ਦੇ ਦੋ ਮਾਹਰਾਂ ਨੇ ਵੀ ਬਿਆਨ ਦਰਜ ਕਰਵਾਏ ਅਤੇ ਸਵੇਲ ਨੂੰ ਗੰਭੀਰ ਹਾਈਪੋਗਲਾਈਸੇਮਿਕ ਤੋਂ ਪੀੜਤ ਦੱਸਿਆ। ਮੈਜਿਸਟ੍ਰੇਟ ਗਿਲੋਮ ਬੈਲਨ ਵੱਲੋਂ ਸਰਕਾਰੀ ਵਕੀਲਾਂ ਦੀ ਖਿਚਾਈ ਕੀਤੀ ਗਈ, ਜਿਨ੍ਹਾਂ ਨੇ ਮੈਡੀਕਲ ਐਕਸਪਰਟਸ ਦੀ ਰਾਏ ਨੂੰ ਅਦਾਲਤ ਵਿੱਚ ਠੋਸ ਚੁਣੌਤੀ ਨਹੀਂ ਦਿੱਤੀ। ਅਦਾਲਤ ਵੱਲੋਂ ਫੈਸਲਾ ਸੁਣਾਏ ਜਾਣ ਮੌਕੇ ਸਵੇਲ ਸਿਰ ਨੀਵਾਂ ਕਰਕੇ ਬੈਠਾ ਰਿਹਾ, ਜਦਕਿ ਪੀੜਤ ਪਰਿਵਾਰ ਵੀ ਨੇੜੇ ਹੀ ਬੈਠੇ ਸਨ। Bureau report, Hamdard TV.